ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ ਨੇ ਟਰੈਵਲ ਬੈਨ ਕਰ ਦਿੱਤਾ। ਅਮਰੀਕਾ ਦੇ ਵਿੱਚ ਐਂਟਰੀ ਹੋਈ ਹੈ ਬੈਨ। ਟਰੰਪ ਨੇ ਉਨਤਾਲੀ ਦੇਸ਼ਾਂ ਤੱਕ ਵਧਾਈ ਹੈ ਯਾਤਰਾ ਪਾਬੰਦੀ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਰਾਸ਼ਟਰੀ ਅਤੇ ਜਨਤਕ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਇਮੀਗ੍ਰੇਸ਼ਨ ਨੀਤੀ ਨੂੰ ਹੋਰ ਸਖਤ ਕਰ ਦਿੱਤਾ ਹੈ ਤੇ ਮੰਗਲਵਾਰ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਟਰੰਪ ਪ੍ਰਸ਼ਾਸਨ ਨੇ ਇੱਕ ਵੱਡਾ ਫੈਸਲਾ ਲੈ ਲਿੱਤਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਰਾਸ਼ਟਰੀ ਜਨਤਕ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਵੀ ਜ਼ਿਆਦਾ ਸਖਤ ਕਰ ਦਿੱਤਾ ਹੈ। ਟਰੰਪ ਪ੍ਰਸ਼ਾਸਨ ਨੇ ਸੱਤ ਹੋਰ ਦੇਸ਼ਾਂ ਅਤੇ ਫਲਸਤੀਨੀਆਂ ਨੂੰ ਪੂਰੀ ਤਰ੍ਹਾਂ ਯਾਤਰਾ ਪਾਬੰਦੀ ਉਹਨਾਂ ਉੱਪਰ ਲਾ ਦਿੱਤੀ ਹੈ। ਦਰਅਸਲ ਅਮਰੀਕੀ ਰਾਸ਼ਟਰਪਤੀ ਨੇ ਯਾਤਰਾ ਪਾਬੰਦੀਆਂ ਨੂੰ ਉਨਤਾਲੀ ਦੇਸ਼ਾਂ ਤੱਕ ਵਧਾ ਦਿੱਤਾ ਹੈ। ਇਹ ਇਸ ਸਾਲ ਦੇ ਸ਼ੁਰੂ ਵਿੱਚ ਐਲਾਨੇ ਗਏ ਦੇਸ਼ਾਂ ਦੀ ਗਿਣਤੀ ਨੂੰ ਦੁੱਗਣਾ ਕਰ ਦਿੰਦੇ ਨੇ। ਜੋ ਅਮਰੀਕਾ ਦੀ ਯਾਤਰਾ ਪ੍ਰਸ਼ਾਸਨ ਟਰੰਪ ਨੇ ਜੇ ਪੰਜ ਹੋਰ ਦੇਸ਼ਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਫਲਸਤੀਨੀ ਅਥਾਰਟੀ ਵੱਲੋਂ ਜਾਰੀ ਦਸਤਾਵੇਜ਼ ਤੇ ਯਾਤਰਾ ਕਰਨ ਵਾਲੇ ਲੋਕਾਂ ਨੂੰ ਪੂਰੀ ਤਰ੍ਹਾਂ ਪਾਬੰਦੀ ਦੇ ਅਧੀਨ ਦੇਸ਼ਾਂ ਦੀ ਲਿਸਟ ਵਿੱਚ ਸ਼ਾਮਲ ਕਰ ਦਿੱਤਾ। ਪੰਦਰਾਂ ਹੋਰ ਦੇਸ਼ਾਂ ਤੇ ਨਵੀਆਂ ਪਾਬੰਦੀਆਂ ਵੀ ਲਗਾ ਦਿੱਤੀਆਂ ਨੇ। ਇਹ ਕਦਮ ਟਰੰਪ ਪ੍ਰਸ਼ਾਸਨ ਦੇ ਯਾਤਰਾ ਅਤੇ ਇਮੀਗ੍ਰੇਸ਼ਨ ਲਈ ਅਮਰੀਕੀ ਦਾਖਲੇ ਦੇ ਮਾਪਦੰਡ ਨੂੰ ਸਖਤ ਕਰਨ ਦੇ ਚੱਲ ਰਹੇ ਯਤਨਾਂ ਦਾ ਹਿੱਸਾ ਹੈ। ਇਸ ਸਾਲ ਜੂਨ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਲਾਨ ਕੀਤਾ ਸੀ ਕਿ ਬਾਰਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਅਮਰੀਕਾ ਵਿੱਚ ਦਾਖਲ ਹੋਣ ਤੇ ਪਾਬੰਦੀ ਲਗਾਈ ਜਾਵੇਗੀ ਅਤੇ ਸੱਤ ਹੋਰ ਦੇਸ਼ਾਂ ਦੇ ਲੋਕਾਂ ਨੂੰ ਪਾਬੰਦੀ ਦਾ ਸਾਹਮਣਾ ਕਰਨਾ ਪਵੇਗਾ। ਮੌਜੂਦਾ ਵੀਜ਼ਾ ਵਾਲੇ ਅਮਰੀਕਾ ਦੇ ਕਾਨੂੰਨ ਸਥਾਈ ਨਿਵਾਸੀ ਜਾਂ ਡਿਪਲੋਮੈਟਿਕ ਜਾਂ ਐਥਲੀਟਸ ਵੀਜ਼ਾ ਵਰਗੀਆਂ ਵਿਸ਼ੇਸ਼ ਵੀਜ਼ਾ ਸ਼੍ਰੇਣੀਆਂ ਰੱਖਣ ਵਾਲੇ ਇਹਨਾਂ ਪਾਬੰਦੀਆਂ ਤੋਂ ਛੋਟ ਪ੍ਰਾਪਤ ਕਰ ਸਕਦੇ ਨੇ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਨਵੀਆਂ ਪਾਬੰਦੀਆਂ ਕਦੋਂ ਲਾਗੂ ਹੋਣਗੀਆਂ। ਵਾਈਟ ਹਾਊਸ ਦੇ ਇੱਕ ਤੱਥ ਪੱਤਰ ਦੇ ਅਨੁਸਾਰ ਇਹ ਵਧੀ ਹੋਈ ਯਾਤਰਾ ਪਾਬੰਦੀ ਅਤੇ ਪ੍ਰਵੇਸ਼ ਪਾਬੰਦੀਆਂ ਇੱਕ ਜਨਵਰੀ ਤੋਂ ਲਾਗੂ ਹੋਣਗੀਆਂ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਕਦਮ ਕਮਜ਼ੋਰ ਵੀਜ਼ਾ ਸਕਰੀਨਿੰਗ ਪ੍ਰਣਾਲੀ, ਉੱਚ ਵੀਜ਼ਾ ਓਵਰਸਟੇ ਦਰਾਂ ਅਤੇ ਆਤੰਕਵਾਦੀ ਗਤੀਵਿਧੀਆਂ ਦੇ ਖਤਰੇ ਦੇ ਕਾਰਨ ਚੱਕਿਆ ਗਿਆ। ਦੱਸ ਦਈਏ ਕਿ ਨਵੀਂ ਘੋਸ਼ਣਾ ਵਿੱਚ ਐਲਾਨੇ ਗਏ ਮੂਲ ਬਾਰਾਂ ਉੱਚ ਜੋਖਮ ਵਾਲੇ ਦੇਸ਼ਾਂ ਦੇ ਨਾਗਰਿਕਾਂ ਤੇ ਪੂਰੀ ਪਾਬੰਦੀ ਜਾਰੀ ਰੱਖਣੀ ਰੱਖਦੀ ਹੈ। ਇਹ ਦੇਸ਼ ਅਫਗਾਨਿਸਤਾਨ, ਬਰਮਾ, ਚਾਡ, ਕਾਂਗੋ ਗਣਰਾਜ, ਇਕੁਆਟੋਰੀਅਲ ਗਿਨੀ, ਏਰੀਟਰੀ ਅਤੇ Haiti, Iran, Libya, Somalia, Sudan ਅਤੇ ਯਮਨ ਨੇ। ਪਾਬੰਦੀ ਦੇ ਵਿੱਚ ਨਵੇਂ ਦੇਸ਼ ਸ਼ਾਮਲ ਹੋਏ। ਹਾਲਾਂਕਿ ਮੁਲਾਂਕਣ ਦੇ ਆਧਾਰ ਤੇ ਪੰਜ ਹੋਰ ਦੇਸ਼ਾਂ ਤੇ ਪੂਰੀ ਪਾਬੰਦੀ ਅਤੇ ਪ੍ਰਵੇਸ਼ ਪਾਬੰਦੀ ਲਾਈ ਗਈ ਹੈ ਤੇ ਜਿਸ ਵਿੱਚ ਬੁਰਕੀਨਾ ਫਾਸੋ, ਮਾਲੀਆ, ਨਾਈਜਰ, ਦੱਖਣੀ ਸੁਡਾਨ, ਸੀਰੀਆ, ਇਸ ਤੋਂ ਇਲਾਵਾ ਫਲਸਤੀਨ ਅਥਾਰਟੀ ਦੁਆਰਾ ਜਾਰੀ ਕੀਤੇ ਗਏ ਯਾਤਰਾ ਦਸਤਾਵੇਜ਼ ਰੱਖਣ ਵਾਲੇ ਵੀ ਸ਼ਾਮਲ ਕੀਤੇ ਗਏ ਨੇ।
ਤੇ ਦੱਸ ਦਈਏ ਕਿ ਨਵੇਂ ਦੇਸ਼ਾਂ ਦੇ ਵਿੱਚ ਦੋ ਦੇਸ਼ ਲਾਓ ਅਤੇ ਸਿਆਓ ਲਿਓਨ ਤੇ ਪੂਰੀ ਪਾਬੰਦੀ ਅਤੇ ਪ੍ਰਵੇਸ਼ ਸੀਮਾਵਾਂ ਦੇ ਉੱਪਰ ਪਾਬੰਦੀ ਲਾਉਣੀ ਆ ਤੇ ਪਹਿਲਾ ਅੰਸ਼ਕ ਪਾਬੰਦੀ ਸੱਤ ਉੱਚ ਜੋਖਮ ਵਾਲੇ ਮੂਲ ਦੇਸ਼ਾਂ ਵਿੱਚੋਂ ਚਾਰ ਦੇ ਨਾਗਰਿਕਾਂ ਲਈ ਅੰਸ਼ਕ ਪਾਬੰਦੀਆਂ ਜਾਰੀ ਨੇ, ਜਿਸ ਵਿੱਚ ਬਰੂੰਡੀ, ਕਿਊਬਾ, ਟਾਗੋ, ਵੈਨੇਜ਼ੁਏਲਾ। ਨਵੀਆਂ ਘੋਸ਼ਣਾ ਤੁਰਕਮੇਨਿਸਤਾਨ ਅਤੇ ਗੈਰ ਪ੍ਰਵਾਸੀ ਵੀਜ਼ਾ ਦੇ ਮੌਜੂਦਾ ਪਾਬੰਦੀਆਂ ਨੂੰ ਵੀ ਹਟਾ ਦਿੱਤਾ ਗਿਆ। ਸੰਯੁਕਤ ਰਾਸ਼ਟਰ ਅਮਰੀਕਾ ਨਾਲ ਤੁਰਕਮੇਨਿਸਤਾਨ ਦੇ ਉਤਪਾਦਕ ਕੰਮ ਦਾ ਹਵਾਲਾ ਦਿੰਦੇ ਨੇ। ਤੇ ਦੱਸ ਦਈਏ ਕਿ ਪੰਦਰਾਂ ਹੋਰ ਦੇਸ਼ ਜੋ ਸ਼ਾਮਲ ਕੀਤੇ ਗਏ ਨੇ, ਇਹਨਾਂ ਵਿੱਚ ਖਾਸ ਤੌਰ ਤੇ ਅੰਸ਼ਕ ਪਾਬੰਦੀਆਂ ਪ੍ਰਵੇਸ਼ ਸੀਮਾ ਜੋੜੀਆਂ ਗਈਆਂ ਨੇ। ਅੰਗੋਲਾ, ਐਂਟੀਗੁਆ ਅਤੇ ਬਾਰਬੁਡਾ, ਬੇਨਿਨ, ਕੋਟ ਡੀ ਆਈਵੋਰੀ, Dominic, Gabon, Gambia, Malawi, Mauritania, Nigeria, Senegal, Tanzania, Tonga, Zambia ਤੇ ਜ਼ਿੰਬਾਬਵੇ ਸ਼ਾਮਲ ਨੇ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀ, ਸੁਣਿਆ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।